ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਹਰਪਾਲ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਪਸ਼ੂ ਤੁਹਾਨੂੰ ਵਿਖਾਉਣੇ ਆ, 2 ਮੱਝਾਂ ਤੇ 2 ਗਾਵਾਂ, ਸਾਰੀਆਂ ਸੂਈਆਂ ਸਵਾਈਆਂ ਵਾ। ਤੇ ਬਾਕੀ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਇਹੀ ਆ ਵੀ ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਆਪਣੀ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ। ਬਾਕੀ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਹਰਪ੍ਰੀਤ, ਤੁਸੀਂ ਸੁਣਾਓ?
ਸਭ ਵਧੀਆ ਜੀ।
ਵਧੀਆ ਚਾਹੀਦਾ ਹਰਪ੍ਰੀਤ ਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚੁੰਡਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਤਹਿਸੀਲ ਅਜਨਾਲਾ ਹਨਾ?
ਅਜਨਾਲਾ, ਅਜਨਾਲਾ।
ਤੇ ਲਾਗੇ ਆਪਾਂ ਨੂੰ ਵਾਹਗਾ ਬਾਰਡਰ ਅਟਾਰੀ ਹਨਾ?
ਨਾਲ ਹੀ ਇੱਥੋਂ ਆਪਣੇ 4 ਕਿਲੋਮੀਟਰ ਤੇ ਵਾਹਗਾ ਬਾਰਡਰ ਅਟਾਰੀ ਹਰਪ੍ਰੀਤ ਜੀ।
ਠੀਕ ਹੈ।
ਹਾਂਜੀ।
ਤੇ ਫੋਨ ਨੰਬਰ ਹੀ ਬੋਲ ਦਿਓ।
9145 94925।
ਠੀਕ ਹੈ।
ਹਾਂਜੀ।
ਅੱਜ 2 ਮੱਝਾਂ ਤੇ 2 ਗਾਵਾਂ ਹਨਾ?
ਅੱਜ ਹਰਪ੍ਰੀਤ 2 ਮੱਝਾਂ 2 ਗਾਵਾਂ ਆ।
ਠੀਕ ਆ।
ਹਾਂਜੀ ਹਾਂਜੀ।
ਚਲੋ ਪਹਿਲਾਂ ਫਿਰ ਇਹਦੇ ਤੋਂ ਕਰ ਲਈ ਸ਼ੁਰੂਆਤ।
ਇੱਥੋਂ ਕਰ ਲਓ ਹਰਪ੍ਰੀਤ ਜੀ, ਇੱਥੋਂ ਕਰ ਲਓ।
ਚੰਗੀ ਭਾਰੀ ਆ ਮੱਝ ਉਸ ਤਰ੍ਹਾਂ।
ਹਾਂਜੀ ਹਾਂਜੀ।
ਤੇ ਕਿੰਨਾ ਦੁੱਧ ਹੋ ਗਿਆ ਤਿਆਰ ਇਹਦੇ ਕੋਲ?
ਦੁੱਧ ਹਰਪ੍ਰੀਤ ਜੀ ਇਸ ਟਾਈਮ ਜਿਹੜਾ ਸਹੀ ਮਿਲਣਾ 10 ਕਿਲੋ ਤਿਆਰ ਹੈ ਥੱਲੇ।
ਤਿਆਰ ਜਿਹੜਾ?
ਤਿਆਰ ਤਿਆਰ, ਮਗਰ ਕੱਟੀ ਹੈ ਜੀ।
ਠੀਕ ਹੈ। ਕਿਹੜੀ ਕੱਟੀ ਜੀ ਇਹਦੀ?
ਕੱਟੀ ਆ ਉਹ ਪਰਲੀ ਜੀ।
ਆਹ ਵਾਲੀ, ਆਹ ਕਾਲੀ ਕੱਟੀ ਜੀ।
ਹਾਂਜੀ ਹਾਂਜੀ।
ਤੇ ਆਹ ਵੀ ਕੱਟੀ ਹੈ ਕਿ ਕੱਟਾ ਜੀ?
ਕੱਟਾ ਹਰਪ੍ਰੀਤ ਜੀ।
ਆਹ ਕੱਟਾ 2 ਨੰਬਰ ਵਾਲੀ ਮੱਝ ਦਾ, ਪਹਿਲੇ ਨੰਬਰ ਵਾਲੀ ਦੀ ਕੱਟੀ ਹੈ।
ਹਾਂਜੀ ਹਾਂਜੀ।
ਲੈ ਆਓ। ਬਾਕੀ ਅਜੇ ਟਾਈਮ ਸਵੇਰੋ ਸਵੇਰ ਦਾ ਵਾ। ਤੇ ਕਿੰਨਾ ਫਿਰ ਰੱਖਣਾ ਇਹਦਾ ਮੁੱਲ ਆਪਾਂ?
ਹਰਪ੍ਰੀਤ ਜੀ, ਇਹਦੇ ਪੱਠੇ ਪੁੱਠੇ ਹੁੰਦੇ ਨਾ, ਫਿਰ ਝੋਟੀ ਨੇ ਦੁੱਧ ਘਰ ਵਾਲਿਆਂ ਦੇ 12-13 ਕਿਲੋ ਦਿੰਦੀ ਆ।
ਹਾਂਜੀ, ਹਾਂਜੀ।
ਤੇ ਕੋਈ ਨਹੀਂ, 10-15 ਦਿਨ ਤੁਹਾਨੂੰ ਪਤਾ ਸਟਾਲਾ ਤੁਰ ਪੈਣਾ ਲੋਕਾਂ ਦਾ।
ਹਾਂਜੀ।
ਇਹ ਮੁੱਲ ਹਰਪ੍ਰੀਤ ਜੀ ਬਹੁਤ ਨਿੱਕੇ ਨਿੱਕੇ ਕਰ ਦੇਣੇ ਆਪਾਂ।
ਅੱਛਾ।
ਇਹ ਹਰਪ੍ਰੀਤ ਆਪਾਂ ਪੂਰੇ 75 ਦੀ ਦੇ ਦਾਂਗੇ।
ਹੋਰ ਕਰ ਦਈਏ ਮਾਨਤਾਨ?
ਪੂਰੇ ਚੱਲ 70 ਦੀ ਕਰ ਦਾਂਗੇ।
ਪੂਰੇ 65 ਦੀ।
ਧੱਕਾ ਹੋ ਜਾਂਦਾ ਜੀ।
ਹੁਣ ਇਹ ਵਾਹਵਾ ਦਿਨਾਂ ਬਾਅਦ ਪਾਉਣ ਲੱਗੇ ਆ ਵੀਡੀਓ, ਕੁਛ ਨਹੀਂ
5-6 ਮਹੀਨੇ ਲੰਘ ਹੀ ਗਏ ਆ।
ਪਰ ਹਰਪ੍ਰੀਤ ਜੀ, ਤੁਸੀਂ 65 ਦਾ ਕਿਹਾ, 65 ਦੀ ਜਾਂ, ਪਰ ਬਚਦਾ ਨਹੀਂ ਆਪਾਂ ਨੂੰ ਕੱਖ ਵੀ।
ਉਹ ਜਾਣਦੀ ਹੈ, ਕੁਛ ਨਹੀਂ ਹੁੰਦਾ।
ਜੇ ਤੁਸੀਂ ਆਂਦੇ 65 ਦੀ, 65 ਦੀ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ ਹਾਂਜੀ, ਝੋਟੀ ਵੀ ਚੰਗੀ ਆ।
ਤੇ ਦੁੱਧ 10 ਲੀਟਰ ਜਿਹੜਾ ਘਰੋਂ ਚਵਾ ਦੋਗੇ?
ਦੁੱਧ 10 ਕਿਲੋ ਹਰਪ੍ਰੀਤ ਜੀ ਆਪਾਂ ਮਣਾ ਕੇ ਦੇਣਾ, ਆਪਾਂ ਦੋ ਦਾ ਤਿੰਨ ਡੰਗ ਸਾਡੇ ਘਰ ਚੋਲੇ।
ਚੋ ਕੇ ਖੜੇ ਹਨਾ।
ਹਾਂ, ਨਾਲੇ ਵੀਰ ਭਰਾਵਾਂ ਨੂੰ ਪਤਾ ਹੀ ਆ ਜਿਹੜੇ ਮਾਲ ਖੜਦੇ ਆ ਆਪਣਾ।
ਤੇ ਆ ਜਿਹੜੀ ਜੇ ਹੁਣ?
ਇਹ ਪਰਸੋਂ ਰਾਤ ਦੀ ਹਰਪ੍ਰੀਤ ਸੂਈ ਹੈ ਤੇ ਮਗਰ ਉਹ ਕੱਟਾ ਆ।
ਅੱਛਾ।
ਹਾਂ, ਅਜੇ ਬੋਲਾ ਹੀ ਬਣ ਡਿਆ ਹਰਪ੍ਰੀਤ ਜੀ ਦੇ ਥੱਲੇ।
ਕਿੰਨਾ ਕੁ ਹੋਊਗਾ?
ਆ ਟਾਈਮ ਥੱਲੇ 9 ਕਿਲੋ ਬੋਲਾ ਤਿਆਰ ਜੀ।
ਤਿਆਰ ਜਿਹੜਾ।
ਦੋ ਟਾਈਮ ਤਿੰਨ ਟਾਈਮ ਜਿੱਦਾਂ ਮਰਜੀ ਵੀਰ ਭਰਾ ਕੋਈ ਚੋਵੇ ਆਪਣੇ ਘਰੋਂ।
ਤੇ ਇਹ ਕਿੰਨਾ ਕਰੀ ਜਾਊਗੀ?
ਹਰਪ੍ਰੀਤ ਇਹਨੇ ਵੀ ਤੁਹਾਨੂੰ ਪਤਾ ਪੱਠੇ ਪੁੱਠੇ 11-12 ਕਿਲੋ ਭਰੀ ਜਾਣਾ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਹੁਣ ਮੌਕੇ ਤੇ 9 ਲੀਟਰ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲ, ਤੇ 11-12 ਲੀਟਰ ਤੱਕ ਜਿਹੜਾ ਕਹਿੰਦੇ ਵੀ ਜਾ ਸਕਦੀ ਹੈ। ਤੇ ਬਾਕੀ ਥਣ ਤੁਹਾਨੂੰ ਦਿਖਾ ਦਈਏ ਤੇ ਲਾਗੇ ਤੋਂ ਇੱਕ ਵਾਰੀ। ਆਹ ਦੇਖ ਸਕਦੇ ਜੀ। ਤੇ ਕਿੰਨਾ ਫਿਰ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਮੁੱਲ ਹਰਪ੍ਰੀਤ ਜੀ, ਇਹ ਤੇ ਆਈ ਮਹਿੰਗੀ ਆ।
ਅੱਛਾ।
ਇਹ ਵੀ 75 ਦੀ ਦੇ ਦਈਏ।
ਕਰ ਦਈਏ ਥੋੜਾ ਬਹੁਤਾ ਮਾਨ ਹੋਰ।
ਚੱਲ ਇਹ ਵੀ ਪੂਰੇ 70 ਦੀ ਦੇ ਦਾਂਗੇ ਹਰਪ੍ਰੀਤ ਜੀ।
ਜੋੜਾ ਹੀ ਰਲਾਈਏ ਫਿਰ, ਜੋੜਾ ਹੀ ਰਲਾਈਏ, ਜੋੜਾ ਹੀ ਕਰੀਏ 65 65 ਤੇ।
ਹਾਂ, ਇਹ ਧੱਕਾ ਹੋ ਜਾਂਦਾ ਜੀ।
ਨਹੀਂ, ਧੱਕਾ ਨਹੀਂ, ਜਾਣ ਦੀ ਕੁਛ ਨਹੀਂ ਹੁੰਦਾ ਹੁਣ।
ਹਾਂਜੀ,
65 ਦੀ ਭਾਵੇਂ ਕੋਈ ਉਹ ਲੈ ਜਾਏ ਤੇ ਭਾਵੇਂ ਕੋਈ ਆਹ ਲੈ ਜਾਏ।
ਚਲੋ ਹਰਪ੍ਰੀਤ ਜੀ ਤੁਸੀਂ ਕਹਿ ਤਾ ਨਾ, ਚਲੋ 65 ਦੀ ਦੇ ਦਾਂਗੇ।
ਅੱਛਾ, ਠੀਕ ਹੈ ਜੀ।
ਹਾਂ,
ਠੀਕ ਹੈ, ਤੇ ਹੁਣ ਗਾਵਾਂ ਆ ਗਈਆਂ, ਇੱਕ ਆ ਜਰਸੀ।
ਇਹ ਜਰਸੀ ਆ ਗਈ ਹਰਪ੍ਰੀਤ ਜੀ। ਇਹ ਨਾ ਥੋੜੀ ਧੱਕ ਗਾਂਹ ਰੱਖਦੀ ਆ।
ਠੀਕ ਹੈ।
ਹਾਂ, ਥੋੜਾ ਗਾਂਹ ਚੱਡਾ ਰੱਖਦੀ ਆ। ਐ ਟਾਈਮ ਹਰਪ੍ਰੀਤ ਜਿਹੜਾ ਇਹਦੇ ਘਰੋਂ ਮਿਲਣਾ ਨਾ ਆਪਾਂ ਦੁੱਧ 15 ਜੇ 16 ਜੇ ਇੰਨਾ ਤਿਆਰ ਜੀ।
ਹਾਂਜੀ। ਤਿਆਰ ਜਿਹੜਾ ਮੌਕੇ ਤੇ।
ਮਗਰ ਇਹਦੇ ਵੱਛੀ ਜੀ, ਵੱਛੀ ਦਿਖਾ ਦੇਣੇ ਹਰਪ੍ਰੀਤ ਜੀ।
ਕਿਹੜੀ ਵੱਛੀ ਜਿਹਦੀ ਉਹ ਵਾਲੀ?
ਹਾਂ, ਵੱਛੀ ਜੀ, ਤੇ ਆ ਬੱਚਾ ਇਹਦਾ ਦੂਜੀ ਗਾਂ ਦਾ ਜੀ,
ਆਹ ਵੱਛੀ ਸੋਹਣੀ ਵੱਛੀ। ਤੇ ਆਹ ਵੱਛਾ ਜਿਹੜਾ ਹੈਗਾ ਦੂਸਰੀ ਗਾਂ ਦਾ।
ਦੂਸਰੀ ਗਾਂ ਦਾ। ਹਨਾ।
ਆਹ ਥਣ ਆਪਾਂ ਇਹਦੇ ਵੀ ਦੇਖ ਸਕਦੇ ਹਾਂ। 15-16 ਲੀਟਰ ਦੁੱਧ ਹੁਣ ਜਿਹੜਾ ਕਹਿੰਦੇ ਵੀ ਇਹਦੇ ਕੋਲ ਹੈਗਾ। ਬਾਕੀ ਨਿੱਗਰ ਜਰਸੀ ਆ।
ਹਾਂਜੀ ਹਾਂਜੀ, ਇਹ ਜਰਸੀ ਇੱਧਰ ਦੀ ਉੱਧਰ ਦੀ ਪਹਾੜੀ ਇਲਾਕੇ ਵਾਲੀ ਨਹੀਂ ਹਰਪ੍ਰੀਤ ਜੀ, ਇਹ ਇੱਧਰ ਦੀ ਜਰਸੀ ਆ।
ਤੇ ਮੁੱਲ ਫਿਰ ਇਹਦਾ? ਠੀਕ ਆ। ਪੰਜਾਬ ਦੀ ਜੰਮੀ ਪਲੀ ਕਹਿੰਦੇ ਆ।
ਹਾਂ, ਪੰਜਾਬ ਦੀ ਹਰਪ੍ਰੀਤ ਜੀ। ਇਹ ਹਰਪ੍ਰੀਤ ਜੀ ਆਪਣੇ ਕੋਲ ਘਟਾ ਗਈ ਦੁੱਧ, ਜਿਹੜੇ ਘਰੋਂ ਲਈ ਉਹ ਚਾਰ ਪਾਉਂਦੇ ਸੀ।
ਅੱਛਾ। ਅੱਛਾ।
ਤੇ ਤੁਹਾਨੂੰ ਪਤਾ ਆਪਾਂ ਚਾਰ ਪਾਏ ਨੇ, ਆਪਣੀ ਤੂੜੀ ਆ।
ਤੂੜੀ ਚੱਲਣ ਦੀ ਹੈ ਨਾ।
ਹਾਂਜੀ ਹਾਂਜੀ।
ਹੂੰ ਹੂੰ।
ਇਹ ਹਰਪ੍ਰੀਤ ਜੀ ਪੂਰੇ 55,000 ਦੀ ਦੇ ਦਾਂਗੇ।
ਨਹੀਂ, 55 ਦੀ ਨਹੀਂ,
ਜਾਇਜ਼ ਹਰਪ੍ਰੀਤ ਜੀ, 15-16 ਕਿਲੋ ਦੁੱਧ ਆ, ਮਾਲਾ ਸਟਾਲੇ ਤੇ 20 ਕਿਲੋ ਦੁੱਧ ਦੇਈ ਜਾਣਾ ਇਹਨੇ।
ਥੋੜਾ ਕੁ ਹੋਰ ਕਰੀਏ ਮਾਨ।
ਚਲੋ ਪੰਜ ਹੀ ਡਾ ਦੇਣੇ ਪੂਰੇ 50 ਦੇ।
ਪੰਜ ਹੀ ਹੋਰ, ਪੂਰੇ 45 ਦੇ।
ਨਹੀਂ ਨਹੀਂ, ਪੰਜ ਪੰਜ ਤੁਸੀਂ ਇੱਧਰੋਂ ਵੀ ਪੰਜ ਪੰਜ ਡਾ ਤੇ ਇੱਧਰੋਂ ਵੀ ਪੰਜ ਪੰਜ ਡਾ ਤੇ ਆ।
ਜਾਣ ਦੀ ਕੁਛ ਨਹੀਂ ਹੁੰਦਾ, ਇੰਨੇ ਦਿਨਾਂ ਬਾਅਦ ਆਏ ਅੱਜ ਤੁਹਾਡੇ ਕੋਲ।
ਚਲੋ 45 ਦੇ ਰੁਪਏ ਤੁਸੀਂ ਆਂਦੇ 45 ਦੇ ਦਾਂਗੇ ਰੁਪਏ ਦੀ ਦੇ ਦਾਂਗੇ, ਪਰ ਦਿੰਦਾ ਨਹੀਂ ਰੁਪਏ, ਤੁਹਾਨੂੰ ਪਤਾ ਇੰਨੇ ਦੁੱਧ ਵਾਲੀ ਕੋਈ ਮਗਰ ਵੱਛੀ ਇਹਦੇ।
ਜਾਣ ਦੀ ਹੈ 45,000 ਦੀ, ਕੁਛ ਨਹੀਂ ਹੁੰਦਾ। ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ।
ਹਾਂਜੀ ਹਾਂਜੀ
ਤੇ ਇੱਕ ਆ ਵੀ ਗਾਂ ਜਿਹੜੀ ਖੂਬਸੂਰਤ ਆ, ਸੋਹਣੇ ਪ੍ਰਿੰਟ ਵਾਲੀ ਆ।
ਹਾਂਜੀ ਹਾਂਜੀ।
ਇਹਦੇ ਕੋਲ ਦੁੱਧ?
ਦੁੱਧ ਹਰਪ੍ਰੀਤ ਇਹਦੇ ਥੱਲੇ ਹੀ 20 ਕਿਲੋ ਜਿਹੜੀ ਸਚਾਈ ਵਾਲਾ, 20 ਕਿਲੋ ਇਹਦੇ ਥੱਲੇ ਸੀ ਤੇ 25 ਕਿਲੋ ਇਹਦੇ ਥੱਲੇ, ਦੋਵੇਂ ਫਾਰਮਾਂ 'ਚ ਆਪਾਂ ਵੱਛੀਆਂ ਲਈਆਂ ਆ।
ਹਾਂਜੀ ਹਾਂਜੀ।
ਇਹ ਤਾਂ ਚਲੋ ਹੁਣ ਅਜੇ ਵੇਚਣੀ ਨਹੀਂ, ਦੁੱਧ ਇਹ ਵੀ ਘਟਾ ਗਈ ਆ।
ਅੱਛਾ
ਹਾਂ ਹਾਂ। ਤੇ ਇਹ ਹੁਣ ਹਰਪ੍ਰੀਤ ਥੱਲੇ ਦੁੱਧ ਰਹਿ ਗਿਆ ਜੋ ਸਾਰਾ 15 ਕਿਲੋ, 14 ਜੇ 15 ਜੇ 14 ਦੀ ਗਰੰਟੀ ਨਾਲ ਸਾਡਾ ਕੋਈ ਮਾਲ ਲਵੇ।
ਅੱਛਾ ਅੱਛਾ, ਠੀਕ ਆ।
ਹਾਂ, ਤੇ ਇਹ ਮੰਨ ਲਓ ਇਹ ਵੀ ਚਾਰ ਖਾਂਦੀ ਆਈ ਸੀ, ਤੇ ਚਾਰ ਤੁਹਾਨੂੰ ਪਤਾ ਫਾਰਮ ਵਾਲੇ ਹਾਰ ਇੱਕੋ ਪਾਉਂਦੇ ਆ ਹੁਣ।
ਹੂੰ ਹੂੰ। ਬਾਕੀ ਨਾਲੇ ਹੁਣ ਹੋਰ ਥੋੜੇ ਦਿਨਾਂ ਨੂੰ ਸਟਾਲੇ ਸ਼ੁਰੂ ਹੋ ਜਾਣੇ ਆ ਤੇ ਦੁੱਧ ਫਿਰ ਵੱਧ ਜਾਣਾ ਇਹਨਾਂ ਨੇ, ਹਨਾ?
ਹਾਂ, ਸਟਾਲੇ ਸ਼ੁਰੂ ਹੋ ਜਾਣੇ ਆ, ਵੱਧ ਜਾਣਾ, ਵੱਧ ਜਾਣਾ ਹਰਪ੍ਰੀਤ ਜੀ।
ਠੀਕ ਹੈ ਜੀ, ਤੋਰੋ ਫਿਰ ਇਹਨੂੰ ਵੀ।
ਹਾਂ,
ਤੇ ਬਾਕੀ ਥਣ ਇਹਦੇ ਵੀ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ ਚੰਗੇ ਗੈਪ ਤੇ। ਬਾਕੀ ਹਵਾਨੇ ਦੇ ਦੋਵਾਂ ਪਾਸੇ ਨਾੜਾਂ ਜਿਹੜੀਆਂ ਬਰੀਕ ਬਰੀਕ ਚੰਗੀਆਂ, ਮਿਲਕ ਮੇਡ ਵੀ ਚੰਗੀ ਲੱਗੀ।
ਇਹ ਕੋਈ ਹਰਪ੍ਰੀਤ ਸਾਹਮਣਾ ਲੈ ਗਿਆ ਨਾ ਕੋਈ, ਦੁੱਧ ਫੇਰ 20 ਕਿਲੋ ਹੀ ਕਰੀ ਜਾਣਾ ਇਹਨੇ।
ਹਾਂਜੀ। ਬਾਕੀ ਰੰਗ ਰੂਪ ਦੀ ਜਿਹੜੀ ਚੰਗੀ ਆ। ਨਾਲੇ ਥੱਲੇ ਥੱਲੇ ਤੇ ਬਾਕੀ।
ਇਹ ਹਰਪ੍ਰੀਤ ਦੋਵੇਂ ਨਾ ਭੈਣਾਂ ਭੈਣਾਂ ਹੀ ਆ।
ਹਾਂਜੀ।
ਇਹ ਦੂਸਰਾ ਸੂਆ ਸੂਈ ਆ, ਤੀਸਰਾ ਸੂਆ ਸੂਈ ਆ। ਮੰਨ ਲਓ ਇਹ ਵੀ ਘਟਾ ਗਈ, ਇਹ ਆਪਾਂ ਹੁਣ ਦੁੱਧ ਤੇ ਲਿਆ ਕੇ ਨਾ ਆ ਤਾਂ 10 ਦਿਨ ਫੇਰ 25 ਕਿਲੋ ਦੁੱਧ 30 ਕਿਲੋ ਚਵਾ ਕੇ ਫਿਰ ਦੇਵਾਂਗੇ ਆਪਾਂ।
ਅੱਛਾ ਅੱਛਾ, ਠੀਕ ਆ।
ਹਾਂਜੀ ਹਾਂਜੀ।
ਤੇ ਆ ਇਹਦੇ 19-21 ਦਾ ਫਰਕ ਜਾਪਦਾ ਜੇ ਇੱਥੇ।
ਆਹ ਖੁੱਡਾ ਹਰਪ੍ਰੀਤ ਜੀ ਜਮਾਂਦਰੂ ਆ, ਆਪਾਂ ਵੀਰ ਭਰਾ ਨੂੰ ਦੱਸ ਦੇਣਾ, ਕੋਈ ਵੀਰ ਭਰਾ ਉੱਥੇ ਖੜ ਕੇ ਮੁੜ ਕੇ ਇਹ ਨਾ ਆਖੇ।
ਅੱਛਾ ਜਮਾ।
ਇਹ ਜਮਾਂਦਰੂ, ਇਹ ਕਿਹੜਾ ਪੀੜ ਹੁੰਦਾ ਆ ਵੇਖੋ।
ਹਾਂਜੀ ਹਾਂਜੀ। ਨਾਲੇ ਚਲੋ ਦੁੱਧ ਤੇ ਜਿੰਨਾ ਇਹਨੇ ਕੱਢਣਾ ਉਹਨੇ ਓਨਾ ਹੀ ਕੱਢਣਾ ਹੈ।
ਓਨਾ ਹੀ ਕੱਢਣਾ, ਓਨਾ ਹੀ ਕੱਢਣਾ ਹਰਪ੍ਰੀਤ ਜੀ, ਓਨਾ ਹੀ ਕੱਢਣਾ।
ਹਾਂਜੀ। ਤੇ ਇਹਦਾ ਫਿਰ ਮੁੱਲ?
ਮੁੱਲ ਹਰਪ੍ਰੀਤ 60,000 ਦੇ ਨਾ ਦੇ ਦਈਏ,
60 ਦੀ ਨਾ ਦਈਏ, ਥੋੜਾ ਕੁ ਕਰੀਏ ਮਾਨ, ਕਰ ਦਈਏ ਜਾਇਜ਼ ਜਿਹਾ।
ਕਰ ਦੋ ਜਿੰਨੇ ਦਾ ਕਰਨਾ। ਚਲੋ ਹਰਪ੍ਰੀਤ ਜਿਹੜੀ ਆਪਾਂ ਦੇ ਦੇਣੀ ਪੂਰੇ 50 ਦੀ ਦੇ ਦਈਏ।
ਪੂਰੇ 50 ਦੀ।
ਹਾਂ,
ਹੋਰ ਆਉਂਦੀ ਹੈ ਥੱਲੇ,
ਚਲੋ 45 ਦੀ ਦੇ ਦਿੱਤੀ ਹੁਣ ਨਾ ਕੋਈ, ਹੁਣ ਨਾ ਕੋਈ ਹਰਪ੍ਰੀਤ ਜੀ।
ਹੋਰ ਆਉਂਦੀ ਹੈ ਥੱਲੇ, ਆਉਂਦੀ ਹੈ ਥੱਲੇ, ਥੋੜਾ ਕੁ
ਚੰਗੀ ਹਰਪ੍ਰੀਤ ਘਟਾ ਕੇ 20 ਕਿਲੋ ਦੁੱਧ ਦੇਣਾ ਇਹਨੇ ਵੱਛੀ ਨੇ।
ਥੋੜਾ ਕੁ ਕਰ ਦਈਏ।
ਕਰ ਦੋ ਫਿਰ ਜੋ ਤਾਂ ਕਰਨਾ, ਤੇ ਹਜ਼ਾਰ ਛੱਡ ਦਾਂਗੇ ਹਰਪ੍ਰੀਤ ਜੀ।
ਆਪ ਹੀ ਕਰੋ ਕਿੰਨੇ ਦੀ। ਹੋਰ ਆਉਂਦਾ ਥੱਲੇ।
ਨਹੀਂ ਹੋਰ ਨਾ ਹੁਣ ਦਈਏ, ਹੁਣ ਜਾਣ ਦਈਏ ਬਸ ਜਾਂ।
ਕਿੰਨੇ ਦੀ? 42 ਦੀ?
ਹਾਂਜੀ, ਆ 42 ਦੀ ਦੇ ਦਈਏ ਚਲੋ।
42 ਦੀ? ਪੂਰੇ 40 ਦੀ।
ਨਹੀਂ ਧੱਕਾ ਹੋ ਜਾਂਦਾ ਰੁਪਏ ਜੀ, ਬੜਾ ਧੱਕਾ ਰੁਪਏ ਦਾ, ਕੌਣ ਦਿੰਦਾ ਨਹੀਂ ਜੋ ਇੰਨੇ ਦੀਆਂ 40 ਦੇ ਮੰਨ ਲਓ ਵੀ 20-20 ਕਿਲੋ ਵਾਲ ਗਿਆ।
ਨਹੀਂ ਜਾਂਦੀ ਹੈ ਪੂਰੇ 40 ਦੀ, ਕੁਛ ਨਹੀਂ ਹੁੰਦਾ। ਕੋਈ ਗੱਲ ਨਹੀਂ, ਇੱਥੋਂ ਮਿਲ ਜਾਣੀ ਹੈ। ਜਾਂਦੀ ਹੈ ਅੱਜ, ਕੁਛ ਨਹੀਂ ਹੁੰਦਾ।
ਚਲੋ ਵੀ ਤੁਹਾਂ ਕਹਿਤਾ ਨਹੀਂ ਮੋੜਦੇ।
ਕੋਈ ਵੀਰ ਭਰਾ ਮੁੜ ਕੇ ਹੁਣ ਘੱਟ ਨਾ ਪੈਸੇ ਲਾਵੇ।
ਠੀਕ ਹੈ। ਤੇ ਬਾਕੀ ਚਲੋ ਇਹ ਆ ਵੀ ਤਸੱਲੀ ਕੋਈ ਤੁਹਾਡੇ ਘਰੋਂ ਕਰਕੇ ਲੈ ਜੇ। ਹਾਂ।
ਸਾਡੇ ਕੋਲ ਤਿੰਨ ਭਾਵੇਂ ਚਾਰ ਡੰਗ ਚੋ ਕੇ ਰੁਪਈਏ ਖੜੇ, ਜਿੰਨਾ ਦੁੱਧ ਆਖਿਆ ਓਨਾ ਨਿਕਲੇ ਤੇ ਲੈ ਜੇ, ਨਹੀਂ ਤੁਹਾਡੇ ਘਰ ਬੱਝੀਆਂ ਰਹਿਣ ਦੇ।
ਅੱਛਾ, ਠੀਕ ਹੈ ਜੀ।
ਹਾਂ ਹਾਂ,
ਤੇ ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ।
ਇਹ ਆ ਵੀ ਜੇ ਕੋਈ ਚਟਾਲਾ ਪਾਉ ਨਾ ਜਾ ਜਾ ਤੋਂ 15-20 ਦਿਨਾਂ ਨੂੰ ਤੇ ਨਜ਼ਾਰੇ ਲੁੱਟੂਗਾ।
ਹਾਂਜੀ ਹਾਂਜੀ ਹਾਂਜੀ।
ਹਾਂ, ਜੇ ਕਿ ਵੀਰ ਭਰਾ ਨੇ ਲੈਣੀ ਉਹਦਾ ਇਹਦਾ ਫੋਨ ਤੇ ਆਪਾਂ ਕਰ ਲਾਂਗੇ, ਪਰ ਦੁੱਧ ਆਪਾਂ 25 ਕਿਲੋ ਚਵਾ ਕੇ ਦਵਾਂਗੇ।
ਠੀਕ ਹੈ, ਠੀਕ ਹੈ,
ਹੁਣ ਇਹਦੇ ਥੱਲੇ ਦੁੱਧ ਹੁਣ ਘੱਟ ਆ, ਹੁਣ ਮੰਨ ਲਓ 20-21 ਕਿਲੋ ਸਾਰਾ ਦੁੱਧ ਆ।
ਠੀਕ ਹੈ ਜੀ, ਠੀਕ ਹੈ ਜੀ।